ਸੜਕ ਉੱਤੇ ਜਮਰਾਜ ਬਣ ਕੇ ਖਲੋਤਾ ਸੀ ਟਰੱਕ, ਲੈ ਚੁੱਕਾ ਦੋ ਜਾਣਿਆਂ ਦੀ ਜਾਨ। ਜੀ ਹਾਂ, ਪ੍ਰਸ਼ਾਸਨ ਦੀ ਅਣਗਹਿਲੀ ਦੱਸੀ ਜਾ ਰਹੀ ਲੋਕਾਂ ਵੱਲੋਂ। ਇੱਕ ਰੋਡ ਜਿਹੜਾ ਹੈਗਾ ਆ, ਉੱਥੇ ਇੱਕ ਟਰੱਕ ਪਿਛਲੇ ਦਿਨੀ ਹਾਦਸਾਗ੍ਰਸਤ ਹੋਇਆ ਸੀ। ਹਾਦਸਾਗ੍ਰਸਤ ਹੋਣ ਤੋਂ ਬਾਅਦ ਪ੍ਰਸ਼ਾਸਨ ਨੇ ਉਸ ਨੂੰ ਕਿਤੇ ਨਹੀਂ ਲਿਜਾਇਆ, ਉੱਥੇ ਹੀ ਚੌਂਕ ਦੇ ਵਿੱਚ ਉਹਨੂੰ ਖਿਲਾਰ ਦਿੱਤਾ ਗਿਆ, ਜਿਹੜਾ ਕਿ ਹੁਣ ਵੱਡੇ ਹਾਦਸਿਆਂ ਦਾ ਕਾਰਨ ਵੀ ਬਣਦਾ ਜਾ ਰਿਹਾ ਹੈਗਾ ਆ। ਇੱਕ ਹਲਵਾਈ ਹੈਗਾ ਸੀ, ਉਹ ਪੈਲਸ ਦੇ ਵਿੱਚ ਆਰਡਰ ਲੈਣ ਗਿਆ ਸੀ, ਲੇਕਿਨ ਜਦੋਂ ਵਾਪਸ ਆਇਆ ਤੇ ਇਸੇ ਟਰੱਕ ਦੇ ਨਾਲ ਜਿਹੜਾ ਟਕਰਾ ਗਿਆ ਆਪਣੀ ਬਾਈਕ ਉੱਤੇ, ਜਿਸ ਤੋਂ ਬਾਅਦ ਉਹਦੀ ਮੌਕੇ ਤੇ ਹੀ ਜਾਨ ਚਲੀ ਗਈ। ਇੱਕ ਨੌਜਵਾਨ ਜਿਹੜਾ ਹੈਗਾ ਸੀ, ਉਹ ਕੰਮ ਤੇ ਗਿਆ ਸੀ ਤੇ ਜਦੋਂ ਵਾਪਸ ਘਰ ਵੱਲ ਨੂੰ ਪਰਤ ਰਿਹਾ ਸੀ ਸ਼ਾਮ ਨੂੰ, ਜਦੋਂ ਉਹਦਾ ਪਰਿਵਾਰ ਉਹਨੂੰ ਉਡੀਕ ਕਰਦਾ ਪਿਆ ਸੀ, ਲੇਕਿਨ ਰਸਤੇ ਦੇ ਵਿੱਚ ਖੜੇ ਇੱਕ ਟਰੱਕ ਦੇ ਵਿੱਚ ਉਹ ਅਚਾਨਕ ਵੱਜ ਗਿਆ ਮੋਟਰਸਾਈਕਲ ਉਹਦਾ। ਉਸ ਤੋਂ ਬਾਅਦ ਉਹਦੀ ਵੀ ਮੌਕੇ ਤੇ ਜਾਨ ਚਲੀ ਗਈ। ਲੇਕਿਨ ਲੋਕਾਂ ਦਾ ਰੋਸ ਜਿਹੜਾ ਹੈਗਾ ਆ, ਉਹ ਪ੍ਰਸ਼ਾਸਨ ਦੇ ਖਿਲਾਫ ਹੈਗਾ ਆ। ਕਾਫੀ ਕੁਛ ਜਿਹੜਾ ਕਿਹਾ ਜਾ ਰਿਹਾ, ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਪ੍ਰਸ਼ਾਸਨ ਨੇ ਇਸ ਟਰੱਕ ਨੂੰ ਰੋਡ ਤੋਂ ਸਾਈਡ ਤੇ ਕਿਉਂ ਨਹੀਂ ਕੀਤਾ, ਕਿਉਂ ਇਹਨੂੰ ਰਸਤੇ ਦੇ ਵਿੱਚ ਹੀ ਖਿਲਾਰ ਦਿੱਤਾ ਗਿਆ, ਜੋ ਕਿ ਆਂਦੇ ਜਾਂਦੇ ਲੋਕਾਂ ਦਾ ਮੌਤ ਦਾ ਕਾਰਨ ਬਣਦਾ ਪਿਆ ਹੈਗਾ। ਜਮਰਾਜ ਬਣ ਕੇ ਟਰੱਕ ਖੜਾ ਹੈਗਾ ਰੋਡ ਦੇ ਉੱਤੇ, ਕਿਉਂ ਇਹਨੂੰ ਸੜਕ ਦੇ ਵਿੱਚ ਇਸ ਹਾਲਤ ਦੇ ਵਿੱਚ ਖਿਲਾਰਿਆ ਹੋਇਆ? ਇਹ ਲੋਕਾਂ ਦਾ ਰੋਸ ਕਿਤੇ ਨਾ ਕਿਤੇ ਜਿਹੜਾ ਹੈਗਾ ਆ, ਉਹ ਦਿਖਾਈ ਦਿੰਦਾ ਪਿਆ ਹੈਗਾ। ਤੁਹਾਨੂੰ ਵੀਡੀਓ ਦਿਖਾਉਂਦੇ ਉਸ ਟਰੱਕ ਦੀਆਂ ਵੀ, ਉਹ ਨਾਲ ਦੇ ਨਾਲ ਉਹਨਾਂ ਲੋਕਾਂ ਦਾ ਜਿਹੜਾ ਹੈਗਾ ਬਿਆਨ ਵੀ ਤੁਹਾਨੂੰ ਸੁਣਾਵਾਂਗੇ, ਜੋ ਕਿ ਕਾਫੀ ਕੁਝ ਕਹਿ ਰਹੇ ਨੇ ਉੱਥੋਂ ਦੇ ਪ੍ਰਸ਼ਾਸਨ ਦੇ ਖਿਲਾਫ।
ਐਕਸੀਡੈਂਟ ਹੋਇਆ ਟਰੱਕ ਦੇ ਨਾਲ।
ਆਓ ਜਾਣਦੇ ਹਾਂ।
ਕੱਲ ਵੀ ਇੱਕ ਇਹੀ ਜਗ੍ਹਾ ਤੇ, ਇਸੇ ਜਗ੍ਹਾ ਤੇ ਇਨਸੀਡੈਂਟ ਹੋਇਆ ਸੀ, ਤਕਰੀਬਨ ਸਮਾਂ ਵੀ ਸੇਮ ਹੀ ਸੀਗਾ। ਸੋ ਇਹ ਟਰੱਕ ਪਰਸੋਂ ਦਾ ਇੱਥੇ ਖੜਾ, ਜਿਹੜਾ ਲੋਡਡ ਟਰੱਕ ਖੜਾ ਸੀ ਤੇ ਜਿਹਦੇ ਪਿੱਛੇ ਕੱਲ ਵੀ ਇੱਕ ਮੋਟਰਸਾਈਕਲ ਵਾਲਾ ਸਾਡਾ ਵੀਰ ਬਲੋਲਪੁਰ ਤੋਂ ਉਹ ਵਿੱਚ ਲੱਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਇਹ ਉਵੇਂ ਹੀ ਖੜਾ ਆ, ਇਹਦੇ ਵਿੱਚ ਲੱਗ ਕੇ ਫਿਰ ਇੱਕ ਇਨਸਾਨ ਦੀ ਮੌਤ ਹੋ ਜਾਂਦੀ ਆ। ਤੇ ਪ੍ਰਸ਼ਾਸਨ ਨੂੰ ਇਹ ਪਤਾ ਪਰਸੋਂ ਦਾ, ਇਹ ਲੋਕਾਂ ਨੇ ਵੀ ਇਹਨਾਂ ਨੂੰ ਦੱਸਿਆ ਸੀ ਵੀ ਟਰੱਕ ਖੜਾ ਆ। ਕੱਲ ਦੇ ਐਕਸੀਡੈਂਟ ਤੋਂ ਬਾਅਦ ਵੀ ਇਹਨਾਂ ਨੂੰ ਪਤਾ ਸੀ। ਹਜੇ ਪਹਿਲੇ ਹੀ ਬਾਡੀ ਦਾ ਪੋਸਟਮਾਰਟਮ ਨਹੀਂ ਹੋਇਆ, ਅੱਜ ਦੂਸਰੀ ਬਾਡੀ ਉਸੇ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਐਕਸੀਡੈਂਟ ਹੋ ਕੇ ਪੂਰੀ ਹੋ ਗਈ। ਤੇ ਪਰਿਵਾਰਕ ਮੈਂਬਰਾਂ ਦੇ ਰੋਸਾ ਵੀ ਆ ਤੇ ਉਹਨਾਂ ਦੀ ਗੱਲ ਜਾਇਜ਼ ਵੀ ਆ, ਕਿਉਂਕਿ ਇਹਦੇ ਵਿੱਚ ਜੇ ਮੈਂ ਕਹਾਂ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਜਦੋਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋਇਆ, ਤੁਸੀਂ ਬੈਰੀਕੇਟਿੰਗ ਕੋਈ ਨਹੀਂ ਕੀਤੀ। ਤੁਸੀਂ ਇਹ ਕਹਿ ਰਹੇ ਹੋ ਵੀ ਸਾਤੋਂ ਹਾਈਡਰਾ ਨਹੀਂ ਜੀ ਅਰੇਂਜ ਕਰ ਹੋਇਆ। ਤੁਸੀਂ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਪੂਰਾ ਹੋਇਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਗਰਾਨੀ ਤੇ ਰੱਖ ਜਾਂਦੇ ਹੋ ਵੀ ਕੋਈ ਟਰੱਕ ਭਜਾ ਕੇ ਨਾ ਲੈ ਜਾਵੇ, ਤੁਸੀਂ ਇੱਥੇ ਖੜੋ। ਇਹ ਇਹ ਅੱਜ ਦਾ ਪੰਜਾਬ ਆ। ਇਹ ਇਹਨਾਂ ਦੇ ਜਿਹੜੇ ਦਾਅਵੇ ਨੇ ਪੰਜਾਬ ਸਰਕਾਰ ਦੇ, ਸੜਕ ਸੁਰੱਖਿਆ ਫੋਰਸ ਹੋ ਗਈ ਜੀ, ਅਸੀਂ ਮੌਕੇ ਤੇ ਪਹੁੰਚਦੇ ਹਾਂ ਜੀ। ਤੁਸੀਂ ਆਪ ਦੇਖੋ, ਪਰਿਵਾਰਕ ਮੈਂਬਰ ਰੋਸੇ 'ਚ ਨੇ, ਉਹ ਕਹਿ ਰਹੇ ਵੀ ਬਾਡੀ ਨਹੀਂ ਚੱਕਣੀ ਜਦ ਤੱਕ ਟਰੱਕ ਦਾ ਮਾਲਕ ਨਹੀਂ ਆਉਂਦਾ, ਜਿਹਨੂੰ ਕਿ ਕੱਲ ਦਾ ਫੋਨ ਕੀਤਾ ਗਿਆ ਕੱਲ ਦੀ ਜਿਹੜੇ ਇਨਸੀਡੈਂਟ ਦੇ ਕਰਕੇ, ਪਰ ਉਹ ਅੱਜ ਵੀ ਨਹੀਂ ਪਹੁੰਚਿਆ। ਸੋ ਤਕਰੀਬਨ ਮੈਂ ਕਹਾਂ ਤਿੰਨ ਘੰਟਿਆਂ ਦੇ, ਤਿੰਨ ਦਿਨਾਂ ਦੇ ਵਿੱਚ ਵਿੱਚ ਜੋ ਇੱਥੇ ਦੋ ਸਾਡੇ ਇੱਥੇ ਇਨਸਾਨ ਇੱਥੋਂ ਪੂਰੇ ਹੋਏ ਨੇ, ਪਤਾ ਨਹੀਂ ਪ੍ਰਸ਼ਾਸਨ ਅਗਲੀ ਕਿਹੜੀ ਘਟਨਾ ਦੀ ਵੇਟ ਕਰਦਾ। ਸੋ ਇਹ ਬੜਾ ਬਹੁਤ ਗਲਤ ਰਵੱਈਆ ਪ੍ਰਸ਼ਾਸਨ ਦਾ ਅਤੇ ਫੇਲੀਅਰ।
ਢਿੱਲੋਂ ਸਾਹਿਬ, ਇੱਕ ਸਵਾਲ ਬਣਦਾ ਇੱਥੇ, ਭਗਵੰਤ ਮਾਨ ਨੇ ਇੱਕ ਸੜਕ ਸੁਰੱਖਿਆ ਜਿਹੜੀ ਫੋਰਸ ਸਪੈਸ਼ਲ ਬਣਾਈ ਹੋਈ ਆ, ਤੇ ਕੱਲ ਦਾ ਇੱਥੇ ਟਰੱਕ ਖੜਾ ਕਿੱਥੇ, ਅਹ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਕਹਿਣਾ, ਸੜਕ ਸੁਰੱਖਿਆ ਫੋਰਸ ਬਣਾਤੀ ਤੇ ਨਿਗਰਾਨੀ ਰੱਖਣ ਨੂੰ ਪਰਿਵਾਰਕ ਮੈਂਬਰ ਜਿਹੜੇ ਮਰ ਗਏ ਉਹਨਾਂ ਦੇ ਹੀ ਭਾਣਜੇ ਨੂੰ ਬਿਠਾ ਕੇ ਜਾਂਦੀ ਆ ਪੁਲਿਸ। ਇਹ ਸੜਕ ਸੁਰੱਖਿਆ ਆ। ਉਹ ਵਿਚਾਰੇ ਟਾਹਣੀਆਂ ਤੋੜ ਤੋੜ ਕੇ ਅੱਗੇ ਪਿੱਛੇ ਲਾ ਰਹੇ ਨੇ, ਕਿਉਂਕਿ ਜਿਹੜਾ ਵੀ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ ਵੀ ਇੱਕ ਏਐਸਆਈ ਇੱਥੇ ਲਾਇਆ ਸੀ, ਕਿਸੇ ਏਐਸਆਈ ਦਾ ਨਾਮੋ ਨਿਸ਼ਾਨ ਨਹੀਂ ਕੋਈ ਇੱਥੇ। ਤੁਸੀਂ ਦੇਖ ਲਓ, ਪ੍ਰੈਸ ਵਾਲੇ ਵੀਰ ਨੇ, ਕੋਈ ਬੈਰੀਕੇਡ ਦਿਖ ਰਿਹਾ ਤੁਹਾਨੂੰ? ਟਰੱਕ ਦੇ ਨਾਲ ਮੌਤ ਹੋ ਜਾਂਦੀ ਹੈ ਇੱਕ ਇਨਸਾਨ ਦੀ, ਸਾਈਡ ਤੇ ਖੜਾ, ਹਨੇਰੇ 'ਚ ਖੜਾ, ਨਹਿਰ ਦੇ ਕਿਨਾਰੇ ਖੜਾ, ਤੇ ਉਹ ਕੱਲ ਵੀ ਮੌਤ ਹੁੰਦੀ, ਅੱਜ ਵੀ ਹੁੰਦੀ। ਇੱਕ ਬੈਰੀਕੇਡ ਦਿਖਾ ਦਿਓ। ਜੇ ਕੱਲ ਦਾ ਕੋਈ ਪ੍ਰਸ਼ਾਸਨ ਨੇ ਕੰਮ ਕੀਤਾ ਹੁੰਦਾ ਤਾਂ ਕਿਉਂ ਨਾ ਹੁੰਦਾ? ਸੜਕ ਸੁਰੱਖਿਆ ਫੋਰਸ ਆ ਜਿਹੜੀ, ਉਹ ਕੇਵਲ ਇਸ਼ਤਿਹਾਰਬਾਜ਼ੀ ਦੇ ਲਈ ਇਹਨਾਂ ਨੇ ਰੱਖੀ ਆ। ਮੌਕੇ ਦੀ ਰਿਐਲਿਟੀ ਤੁਸੀਂ ਮੇਰੇ ਨਾਲ ਆਪ ਚੈੱਕ ਕਰ ਰਹੇ ਹੋ।
ਬਾਗੀ ਜਗ੍ਹਾ ਤੇ ਖੜੇ ਆ ਜੀ। ਇਹ ਪੁਲਿਸ ਵਾਲਿਆਂ ਦੀ ਇੰਨੀ ਅਣਗਹਿਲੀ ਹੈ ਜੀ, ਚੌਵੀ ਘੰਟੇ ਦੇ ਵਿੱਚ ਵਿੱਚ ਦੂਸਰੀ ਮੌਤ ਹੋ ਗਈ ਹੈ, ਗੱਡੀ ਨਾਲ ਸਿੱਧਾ ਐਕਸੀਡੈਂਟ ਹੋਇਆ।
ਤੇ ਕਿਹੜੇ ਪਿੰਡ ਦੇ ਸੀ ਜਿਹਨਾਂ ਦੀ ਮੌਤ ਹੋਈ?
ਇਹ ਪਿੰਡ ਬਿੱਲੋਂ ਦੇ ਸੀ ਜੀ, ਅੱਜ ਜਿਹੜੀ ਅੱਜ ਹੋਈ ਹੈ, ਇਸ ਮੌਕੇ ਤੇ ਹੋਈ ਹੈ।
ਇਹ ਕੀ ਨਾਮ ਵਗੈਰਾ ਕੀ ਹੈ ਜੀ, ਉਮਰ ਕਿੰਨੀ ਹੈ
ਇਹਨਾਂ ਦਾ ਨਾਮ ਹੈਗਾ ਗੁਰਸ਼ਰਨ ਸਿੰਘ ਸਨ of Chand Singh, ਪਿੰਡ ਬਿੱਲੋਂ।
ਤੁਹਾਡਾ ਨਾਮ?
ਮੇਰਾ ਨਾਮ ਕਰਨੈਲ ਸਿੰਘ, ਪਿੰਡ ਬਿੱਲੋਂ।
ਪਿੰਡ
ਇਹ ਸਾਡਾ ਬ੍ਰਦਰ ਆ ਜੀ।
ਇਹਨਾਂ ਦੀ ਉਮਰ ਕਿੰਨੀ ਹੈ ਜੀ?
ਇਹਨਾਂ ਦੀ ਉਮਰ ਚਾਲੀ ਪੰਤਾਲੀ ਦੇ ਨੇੜੇ ਹੈ ਜੀ ਉਹਨਾਂ ਦੀ,
ਕੀ ਇਨਸੀਡੈਂਟ ਹੋਇਆ
ਪਚਵੰਜਾ ਕੁ ਸਾਲ ਦੇ
ਪਚਵੰਜਾ।
ਸਾਰਾ ਇਹ ਜਿਹੜਾ ਤੁਸੀਂ ਕਰ ਰਹੇ
ਨੇੜੇ ਤੇੜੇ।
ਇਹ ਨਾ ਗੱਡੀ ਖੜਾ ਗਿਆ ਕੋਈ ਬੰਦਾ ਇੱਥੇ ਕੱਲ ਦਾ, ਪੁਲਿਸ ਵਾਲਿਆਂ ਨੇ ਅੱਗੇ ਪਰਸੋਂ ਦੀ ਗੱਡੀ ਖੜੀ ਆ, ਇਹ ਤਿੰਨ ਦਿਨ ਹੋ ਗਏ ਗੱਡੀ ਖੜੀ ਨੂੰ।
ਤਿੰਨ ਦਿਨ ਹੋ ਗਏ ਗੱਡੀ ਖੜੀ ਨੂੰ।
ਇੱਕ ਇਨਸਾਨ ਕੱਲ ਮੌਤ ਹੋ ਗਈ, ਪੈਂਤੀ ਸਾਲ ਦਾ ਮੁੰਡਾ ਮਰ ਗਿਆ, ਉਹਦੇ ਛੋਟੇ ਛੋਟੇ ਬੱਚੇ ਨੇ। ਚਲੋ ਮੌਤ ਹੋ ਗਈ, ਹੋਣ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਪਰਿਵਾਰਕ ਮੈਂਬਰਾਂ ਦੀ ਡਿਊਟੀ ਲਾਤੀ ਵੀ ਤੁਸੀਂ ਗੱਡੀ ਦੇ ਕੋਲ ਖੜਨਾ, ਵੀ ਗੱਡੀ ਚੋਰੀ ਨਾ ਹੋ ਜਾਵੇ। ਗੱਡੀ ਦੀ ਰਾਖੀ ਕਰਨ ਵਾਸਤੇ ਉਹਨਾਂ ਨੂੰ ਖੜਾਤਾ, ਅਗਲਿਆਂ ਦਾ ਇਨਸਾਨ ਮਰ ਗਿਆ ਔਰ ਇਹ ਬੰਦਿਆਂ ਨੇ ਉਸੇ ਬੰਦਿਆਂ ਨੂੰ ਡਿਊਟੀ ਤੇ ਖੜਾਤਾ। ਮੁਲਾਜ਼ਮ ਕਹਿ ਰਹੇ ਨੇ ਵੀ ਇੱਕ ਏਐਸਆਈ ਦੀ ਡਿਊਟੀ ਲੱਗੀ ਆ ਕੰਮ ਕਰ ਇਹਨੂੰ ਰੋਕਣ ਵਾਸਤੇ, ਉਹ ਏਐਸਆਈ ਦਾ ਨਾਂ ਪਤਾ ਹੀ ਨਹੀਂ ਹੈਗਾ, ਇਹਨਾਂ ਨੇ ਫਾਰਮੈਲਿਟੀ ਕਰ ਰਹੇ ਆ। ਇਹਨਾਂ ਦੀ ਇਹਨਾਂ ਦੀ ਅਣਗਹਿਲੀ ਕਾਰਨ ਹੀ ਆ ਜਿਹੜੀ ਦੂਸਰੀ ਮੌਤ ਹੋਈ ਆ, ਪੁਲਿਸ ਦੀ ਅਣਗਹਿਲੀ ਕਾਰਨ ਕਰਕੇ ਹੀ ਹੋਈ ਆ, ਸੌ ਦੀ ਸੌ ਬਟਾ ਸੌ।
ਕਹਿੰਦੇ ਸੀ ਡਿਊਟੀ ਲਾਈ ਹੋਈ ਆ ਉਰੇ। ਇਹਨਾਂ ਕੋਲ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਜੀ ਇਹ ਪ੍ਰਸ਼ਾਸਨ ਤੇ ਕਾਰਵਾਈ ਹੋਵੇ। ਹੋਰ ਇਹਨਾਂ ਨੇ ਜਾਣਬੁੱਝ ਕੇ ਜੇ ਇਹ ਕਾਰਵਾਈ ਕਰਦੇ, ਬੈਰੀਕੇਡ ਕਰਦੇ ਜਾਂ ਕੁਝ, ਜਦੋਂ ਇੱਕ ਅੰਨੇ 'ਚ ਗੱਡੀ ਖੜੀ ਆ, ਲਾਈਟ ਨਹੀਂ ਜਗ ਰਹੀ, ਦੂਸਰੀ ਸਾਈਡ ਤੋਂ ਗੱਡੀਆਂ ਜਾ ਰਹੀਆਂ, ਲਾਈਟ ਪੈਂਦੀ ਆ, ਬੰਦੇ ਨੂੰ ਕੁਝ ਨਹੀਂ ਦੇਦਾ ਮੋਟਰਸਾਈਕਲਾਂ ਨੂੰ। ਜਦੋਂ ਗਰੀਬ ਮਰਦਾ ਨੇ, ਇਹਨਾਂ ਨੂੰ ਤਾਂ ਬਸ ਇਹ ਤਾਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦਾ ਹੁਣ ਮਨ ਪੱਕ ਗਿਆ, ਕੋਈ ਮਰਦਾ ਕੋਈ ਜਿਉਂਦਾ, ਇਹਨਾਂ ਵਾਸਤੇ ਕੁਝ ਨਹੀਂ। ਹੁਣ ਸਾਨੂੰ ਜਿਹੜੇ ਇਨਸਾਨ ਦਾ ਕੱਲ ਮੈਂਬਰ ਚਲੇ ਗਿਆ, ਉਸ ਬੰਦਿਆਂ ਨੂੰ ਠੰਡ ਦੇ ਵਿੱਚ ਸਵੇਰ ਦੇ ਭੁੱਖਣ ਪਾਣੀ ਇੱਥੇ ਖੜਾਤਾ, ਨਾ ਉਹਨਾਂ ਦਾ ਕੋਈ ਪੋਸਟਮਾਰਟਮ ਹੈ, ਨਾ ਉਹਨਾਂ ਦੀ ਕੋਈ ਲਿਖਤ ਪੜ੍ਹਦੇ, ਉਹਨਾਂ ਨੂੰ ਹੀ ਪਰੇਸ਼ਾਨ ਕਰਿਆ ਜਾਂਦਾ। ਗੱਡੀ ਵਾਲਿਆਂ ਨੂੰ, ਡਰਾਈਵਰਾਂ ਨੂੰ ਹਜੇ ਤੱਕ ਕਿਸੇ ਨੂੰ ਨਹੀਂ ਬੁਲਾਇਆ ਹੈਗਾ, ਨਾ ਡਰਾਈਵਰ ਆਇਆ ਨਾ ਮਾਲਕ ਆਇਆ। ਜਾਣ ਬੁੱਝ ਕੇ, ਕੋਈ ਦੂਰ ਨਹੀਂ ਹੈਗੇ, ਸਾਰਾ ਕੁਝ ਇਹਨਾਂ ਦੇ ਆਪਸ ਵਿੱਚ ਇਹਨਾਂ ਦੀ ਦੀਵਾਲੀ ਚੱਲ ਰਹੀ ਆ ਵੀ ਉਹਨਾਂ ਤੋਂ ਸਾਨੂੰ ਪੈਸੇ ਮਿਲਣੇ ਨੇ, ਮਰਨੇ ਵਾਲਾ ਮਰ ਗਿਆ ਜੀ। ਇਹਨਾਂ ਦੀ ਪ੍ਰਸ਼ਾਸਨ ਬਿਲਕੁਲ ਗੂੜੀ ਨੀਂਦ ਸੁੱਤਾ ਪਿਆ, ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ। ਪਤਾ ਨਹੀਂ ਕਿੰਨੇ ਇਨਸਾਨ ਮਰਦੇ ਨੇ। ਹਲੇ ਪਰਸੋਂ ਦੀ ਗੱਲ ਆ, ਸਾਡੇ ਨਾਲ ਦਾ ਬੁਰਜ ਦਾ ਪਿੰਡ ਆ, ਕੱਚੇ ਤੇ ਜਾ ਰਿਹਾ, ਗੱਡੀ ਨੇ ਚੱਕ ਕੇ ਉਹਨੂੰ ਮਾਰ ਕੇ ਪਰੇ ਸਿੱਟਤਾ। ਇਹਨਾਂ ਨੂੰ ਕੋਈ ਪਤਾ ਨਹੀਂ ਗੱਡੀ ਕਿਹੜੀ ਆ, ਕੋਈ ਕੁਮੇਰਾ ਨਹੀਂ, ਕੋਈ ਕੁਝ ਨਹੀਂ ਹੈਗਾ ਇਹਨਾਂ ਕੋਲ। ਜਾਣ ਸੜਕ ਤੇ ਖੜਨਾ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ, ਇੱਕ ਘੰਟੇ ਵਾਸਤੇ ਖੜਨਾ, ਦੋ ਘੰਟੇ, ਜਦੋਂ ਪੈਸੇ ਪੂਰੇ ਹੁੰਦੇ ਉਦੋਂ ਹੀ ਜਾ ਕੇ ਥਾਣੇ ਵੜ ਜਾਂਦੇ ਆ। ਜਦੋਂ ਥਾਣੇ ਜਾਂਦੇ ਆ, ਪੁਲਿਸ ਦਾ ਜਿਹੜਾ ਰਵੱਈਆ ਨਾ, ਉਹ ਹਜੇ ਵੀ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਵਾਲਾ ਨਹੀਂ, ਉਹੀ ਘਟੀਆ ਕਿਸਮ ਦੇ ਇਨਸਾਨ ਹੀ ਉੱਥੇ ਬੈਠ ਕੇ ਨਾ ਪੈਸੇ ਦੇ ਲਾਲਚ ਲੱਗੇ। ਸਾਨੂੰ ਬਹੁਤ ਦੁੱਖ ਆਉਂਦਾ ਬੋਲਣ ਤੇ ਯਾਰ ਵੀ ਇਹ ਸਾਡੇ ਮੁਲਾਜ਼ਮ ਕਿਹੜੇ ਰਾਹ ਤੁਰ ਪਏ। ਨਿਰਾ ਬੁਰਾ ਨਿਰਾ ਬੁਰਾ ਪੈਸਾ ਨਹੀਂ ਹੈ ਤਾਂ ਸਾਡੀ ਭੈਣ ਭਾਈ ਨੇ ਯਾਰ। ਇਹਨਾਂ ਨੂੰ ਕੁਛ ਨਾ ਕੁਛ ਇਨਸਾਨਾਂ ਬਾਰੇ ਸੋਚਣਾ ਚਾਹੀਦਾ ਵੀ ਇਨਸਾਨ ਐਦਾਂ ਦੀ ਨਿਆਈ ਮੌਤ ਨਾ ਮਰੇ ਯਾਰ, ਕਿਉਂ ਇਹਨਾਂ ਦੇ ਕਰ ਨਹੀਂ ਰਹੇ ਹੁਣ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਐਕਸੀਡੈਂਟ ਹੋਇਆ, ਕੌਣ ਕੌਣ ਕੀ ਹੋਇਆ ਜੀ, ਸਾਰਾ ਮਾਮਲਾ ਕੀ ਹੋਇਆ?
ਮੇਰੇ ਫਾਦਰ ਸਾਹਿਬ ਨੇ ਜੀ। ਇਹ ਇੱਥੋਂ ਹਲਵਾਈ ਦਾ ਕੰਮ ਕਰਦੇ ਨੇ ਜੀ। ਇਹ ਸਮਰਾਲੇ ਤੋਂ ਕੰਮ ਕਰਕੇ ਆ ਰਹੇ ਸੀਗੇ। ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ। ਤਿੰਨ ਪਹਿਲਾਂ, ਦੋ ਪਹਿਲਾਂ ਐਕਸੀਡੈਂਟ ਹੋ ਗਏ। ਇਹ ਪੁਲਿਸ ਮੁਲਾਜ਼ਮ ਨੇ ਐਸਐਚਓ ਸਿੰਘ ਉਰੇ ਆਪਣੇ, ਇਹਨਾਂ ਨੇ ਗੱਡੀ ਨਹੀਂ ਚੁਕਵਾਈ ਹੈਗੀ। ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਬਾਡੀ ਜਮ੍ਹਾਂ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ, ਕਹਿੰਦੇ ਵੀ ਗੱਡੀ ਦੀ ਰਾਖੀ ਕਰੋ, ਗੱਡੀ ਚੋਰੀ ਨਾ ਹੋ ਜਾਵੇ। ਇਹਨਾਂ ਨੂੰ ਤਿੰਨ ਐਕਸੀਡੈਂਟ ਹੋਣ ਦੇ ਬਾਵਜੂਦ ਕੋਈ ਹੈਡਰਾ ਨਹੀਂ ਮਿਲਿਆ ਇਹਨਾਂ ਨੂੰ।
ਤੁਹਾਡੇ ਫਾਦਰ ਸਾਹਿਬ ਸਮਰਾਲੇ ਤੋਂ ਆ ਰਹੇ ਸੀਗੇ ਜੀ?
ਸਮਰਾਲੇ ਤੋਂ ਇਹ ਸਾਈ ਲਾ ਕੇ ਆ ਰਹੇ ਸੀਗੇ ਪੈਲਸ ਤੋਂ ਜੀ।
ਇਹਦਾ
ਕੀ ਕੰਮ ਕਰਦੇ ਨੇ?
ਹਲਵਾਈ ਦਾ ਕੰਮ ਕਰਦੇ ਨੇ ਜੀ।
ਇਹਦਾ ਮਤਲਬ ਗੱਡੀ ਤਿੰਨ ਦਿਨਾਂ ਤੋਂ ਉਰੇ ਰਾਤ
ਤਿੰਨ ਦਿਨ ਤੋਂ ਗੱਡੀ ਖੜੀ ਹੈ ਜੀ ਇਹ।
ਤੇ ਪੁਲਿਸ ਦੀ ਕਾਰਵਾਈ?
ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਇਹਨਾਂ ਦੇ ਮਤਲਬ ਅਧਿਕਾਰੀ ਨੇ ਮਾਛੀਵਾੜੇ ਥਾਣੇ ਤੋਂ, ਉਹ ਕਹਿੰਦੇ ਅਸੀਂ ਟਾਹਣੀਆਂ ਲਾ ਕੇ ਟ੍ਰੈਫਿਕ ਕੰਟਰੋਲ ਕਰ ਰਹੇ ਸੀਗੇ।
ਤੇ ਹੋਰ ਹਾਦਸੇ ਦੀ ਏਡੀ ਹੋ ਰਹੀ ਸੀਗੀ
ਹਾਂਜੀ ਹਾਂ, ਅਸੀਂ ਮੁੜ ਕੇ ਫਿਰ ਅਸੀਂ ਆਪਣੀ ਗੱਡੀ ਲਿਆ ਕੇ ਮਾਰਦੇ ਹਾਂ ਜੀ ਇਹਦੇ ਵਿੱਚ, ਅਸੀਂ ਮਰਦੇ ਹਾਂ। ਹੁਣ ਅਸੀਂ ਇਦਾਂ ਤਾਂ ਜਾਂਦੇ ਨਹੀਂ ਹੈਗੇ ਹੁਣ ਇੱਥੋਂ।
ਹੁਣ ਤੁਸੀਂ ਜਾਮ ਲਾ ਰੱਖਿਆ, ਲਾਸ਼ ਚੱਕਣੀ ਲਾਸ਼ ਚੱਕਣੀ ਤੇ ਮੰਗ ਮੰਗ ਕੀ ਕਰਦੇ ਹੋ?
ਜਾਮ ਲਾ ਰੱਖਿਆ ਜੀ ਬਿਲਕੁਲ। ਉਹ ਗੱਡੀ ਦੇ ਮਾ- ਗੱ- ਗੱਡੀ ਦੇ ਗੱਡੀ ਦੇ ਮਾਲਕ ਆਉਣਗੇ ਜੀ, ਫਿਰ ਦੇਖਦੇ ਹਾਂ।
ਉਸ ਤੋਂ ਬਾਅਦ ਲਾਸ਼ ਚੱਕੋਗੇ?
ਹਾਂਜੀ ਹਾਂ, ਇਹਨਾਂ ਦੇ ਮ, ਆਪਣੇ ਮੁਲਾਜ਼ਮਾਂ ਦੀਆਂ।